ਬੂਰੀ ਮੱਝ ਆ ਤੇ ਹਵਾਨਾ ਹੂਨਾ ਦੇਖੋ ਕਰਮ ਵਾਲੀ ਦਾ, ਬਹੁਤ ਸੋਹਣਾ ਹਵਾਨਾ ਬਣਾਇਆ ਹੋਇਆ, ਬਹੁਤ ਜ਼ਿਆਦਾ ਡਬਲ ਮੱਝ ਆ। 15 ਕਿਲੋ ਪੂਰਾ ਤਸੱਲੀ ਵਾਲਾ। ਤੇ ਭਾਅ ਕੀ ਰੱਖਦਾ ਬਈ ਫਿਰ?
140।
1 ਲੱਖ ਤੇ 40। ਲੇਵਾ ਬਈ ਜਮਾ ਫਸਿਆ ਪਿਆ ਤੇ ਥਣਾ ਥੁਣਾ ਦਾ ਸਾਈਜ਼ ਜਿਹੜਾ ਬਹੁਤ ਸੋਹਣਾ, ਪੂਰਾ ਬਿੱਥੀ ਵਾਲਾ ਥਣ ਲੱਗਿਆ ਹੋਇਆ, ਦੇਖ ਸਕਦੇ ਹੋ। 12 ਲੀਟਰ ਦੁੱਧ ਦੀ ਮਤਲਬ ਤਸੱਲੀ ਕਰਾ ਦਿਓਗੇ। ਅੱਜ ਤਰੀਕ 30 ਅਗਸਤ 2024, ਪਸ਼ੂ ਮੰਡੀ ਮਾਨਸਾ ਦੇ ਉੱਪਰ ਖੜ੍ਹਿਆ ਜੀ। ਦਿਖਾਵਾਂਗੇ ਤੁਹਾਨੂੰ ਵਿਕਰੀ ਵਾਲੇ ਨਾਲ ਕਵਰ ਕਰਕੇ ਜਿਹੜੇ ਵੀਡੀਓ ਦੇ ਵਿੱਚ, ਤੇ ਦਿਖਾਵਾਂਗੇ ਕਿਸ ਤਰ੍ਹਾਂ ਦਾ ਪਸ਼ੂ ਜਿਹੜਾ ਪਸ਼ੂ ਮੰਡੀ ਮਾਨਸਾ ਦੇ ਉੱਪਰ ਪਹੁੰਚਦਾ। ਸਵੇਰ ਦਾ ਟਾਈਮ ਆ, ਚੰਗੀ ਗਿਣਤੀ ਦੇ ਵਿੱਚ ਪਸ਼ੂ ਜਿਹੜੇ ਤੇ ਵਪਾਰੀ ਭਰਾ ਮੰਡੀ ਦੇ ਵਿੱਚ ਪਹੁੰਚ ਚੁੱਕੇ ਆ। ਪਸ਼ੂ ਮੰਡੀ ਮਾਨਸਾ ਜਿਹੜੀ ਹਰ ਸ਼ੁੱਕਰਵਾਰ ਨੂੰ ਲੱਗਦੀ ਆ, ਰਮਦਿੱਤੇ ਵਾਲੀਆਂ ਕੈਂਚੀਆਂ ਦੇ ਉੱਪਰ ਜੋ ਪਸ਼ੂਆਂ ਵਾਲਾ ਸਿਵਲ ਹਸਪੀਟਲ ਆ ਉਸ ਦੇ ਬਿਲਕੁਲ ਬੈਕ ਸਾਈਡ ਲੱਗਦੀ ਆ। ਅਗਰ ਜੇ ਉਹ ਵੀ ਭਰਾ ਨਵਾਂ ਜੋ ਆਉਣਾ ਚਾਹੁੰਦਾ ਤੇ ਪੁਰਾਣੇ ਭਰਾਵਾਂ ਨੂੰ ਪਤਾ ਹੀ ਹੈ। ਤੇ ਦਿਖਾਵਾਂਗੇ ਤੁਹਾਨੂੰ ਵਿਕਰੀ ਵਾਲੇ ਨਾਲ ਕਵਰ ਕਰਕੇ ਤੇ ਸਾਰੀ ਮੰਡੀ ਦਾ ਹਾਲ ਜਿਹੜਾ ਦਿਖਾਵਾਂਗੇ, ਕੀ ਗੱਲਬਾਤ ਆ, ਕਿਹੋ ਜਿਹੇ ਜਿਹੜੇ ਇੱਥੇ ਪਸ਼ੂ ਪਹੁੰਚਦੇ ਆ। ਦੂਸਰੀਆਂ ਮੰਡੀਆਂ ਦੇ ਨਾਲੋਂ ਜਿਹੜਾ ਜੇ ਕਿਸੇ ਭਰਾ ਨੇ ਪਸ਼ੂ ਖਰੀਦਣਾ ਹੁੰਦਾ ਤਾਂ ਜਿਹੜਾ ਵੱਧ ਭਾਅ ਦੇ ਵਿੱਚ ਇੱਥੇ ਪਸ਼ੂ ਮਿਲ ਜਾਂਦਾ ਗਾ। ਤੇ ਜਿਹੜੇ ਭਰਾ ਚੈਨਲ ਨੂੰ ਪਹਿਲੀ ਵਾਰੀ ਦੇਖ ਰਹੇ ਹੋ, ਕਿਰਪਾ ਕਰਕੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਵੀਡੀਓ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ। ਆਜੋ ਫਿਰ ਵੀਡੀਓ ਕਰਦੇ ਹਾਂ ਸਟਾਰਟ ਜੀ। ਲੈ ਵੀ ਇੱਕ ਤੁਹਾਨੂੰ ਤਾਜ਼ੀ ਸੂਈ ਹੋਈ ਜਰਸੀ ਬਰੀਡ ਦੇ ਵਿੱਚ ਪੈਂਦੀ ਜਿਹੜੀ ਬੈੜ ਦਿਖਾਉਂਦੇ ਆ, ਹਿਮਾਚਲ ਵਾਲੀ ਜਰਸੀ ਆ। ਡਿਟੇਲ ਇਹਦੀ ਆਪਾਂ ਸਾਰੀ ਬਾਈ ਤੋਂ ਪੁੱਛਾਂਗੇ। ਇੱਕ ਵਾਰ ਨਾ ਖੜੀ ਤੇ ਨਿਗਾਹ ਮਾਰ ਲਓ। ਥਣ ਹਵਾਨੇ ਦੀ ਬਿਲਕੁਲ ਸਾਫ਼ ਆ। ਥਣ ਹਵਾਨਾ ਤੁਹਾਨੂੰ ਜਿਹੜਾ ਨੇੜੇ ਤੋਂ ਵੀ ਦਿਖਾ ਦਿੰਦੇ ਆ। ਬਹੁਤ ਸੋਹਣੀ ਅੱਡਰ ਕੁਆਲਿਟੀ ਆ ਕਰਮ ਵਾਲੀ ਦੀ। ਤੁਰਦੀ ਨੂੰ ਵੀ ਚੈੱਕ ਕਰ ਸਕਦੇ ਹੋ ਤੁਸੀਂ, ਦੇਖੋ। ਲੇਵਾ ਬਈ ਜਮਾ ਫਸਿਆ ਪਿਆ ਤੇ ਥਣਾ ਥੁਣਾ ਦਾ ਸਾਈਜ਼ ਜਿਹੜਾ ਬਹੁਤ ਸੋਹਣਾ, ਪੂਰਾ ਬਿੱਥੀ ਵਾਲਾ ਥਣ ਲੱਗਿਆ ਹੋਇਆ, ਦੇਖ ਸਕਦੇ ਹੋ। ਡਿਟੇਲ ਆਪਾਂ ਸਾਰੀ ਜਿਹੜੀ ਦੀ ਬਾਈ ਤੋਂ ਪੁੱਛਦੇ ਹਾਂ। ਬਾਈ ਸਤਿ ਸ਼੍ਰੀ ਅਕਾਲ ਜੀ। ਇਹ ਜਿਹੜੀ ਆਪਣੀ ਹਿਮਾਚਲ ਵਾਲੀ ਬਹਿੜ ਆ ਬਾਈ, ਹੈ ਨਾ?
ਹਾਂਜੀ ਹਾਂਜੀ ਹਾਂਜੀ।
ਠੀਕ ਆ। ਕਿਹੜਾ ਸੂਆ ਸੂਈ ਆ ਬਾਈ?
ਇਹ ਬਾਈ ਦੂਜਾ।
ਦੂਜਾ ਸੂਆ ਇਸ ਵਾਰ ਸੂਈ ਆ। ਠੀਕ ਆ। ਤੇ ਕਿੰਨੇ ਦਿਨਾਂ ਦੀ ਸੂਈ ਆ ਬਾਈ?
ਬਈ ਇਹਨੂੰ ਵਿਆਹੀ ਨੂੰ ਹੋ ਗਏ 15 ਕੁ ਦਿਨ।
15 ਦਿਨ। ਲੀਟਰ ਦੁੱਧ ਦੀ ਮਤਲਬ ਤਸੱਲੀ ਕਰਾ ਦਿਓਗੇ ਦੋ। ਤੇ ਚੋਨੇ ਕਿਵੇਂ ਬਾਈ ਆਪਣਾ ਫੀਡ ਫੂਡ ਪਾ ਕੇ?
ਫੀਡ ਪਾ ਕੇ ਵੀ ਬਈ ਐਂ ਖੁੱਲੀ ਤੇ ਬੰਨੋ, ਜਦੋਂ ਮਰਜ਼ੀ ਬਹਿ ਜਾ ਬਾਈ।
ਠੀਕ ਆ। ਤੇ ਜਾਇਜ਼ ਭਾਅ ਕੀ ਰੱਖਦਾ ਬਾਈ?
ਮੁੱਲ ਤਾਂ ਬਾਈ 50,000 ਰੁਪਇਆ ਦੇਣ ਲੈਣ।
ਠੀਕ ਆ ਬਾਈ।
ਜੇ ਕੋਈ ਬੰਦਾ ਦੂਰੋਂ ਚੱਲ ਕੇ ਆਊ ਤਾਂ ਬਈ 45,000 ਰੁਪਏ ਦੀ ਬੈਠ।
ਹੋਰ ਵੀ ਮਾਨਤਾਨ ਹੋ ਜੂ। ਠੀਕ ਆ ਬਾਈ। ਬਾਈ ਕਹਿੰਦਾ ਵੀ 50,000 ਰੁਪਇਆ ਜਿਹੜਾ ਬਾਈ ਕਹਿੰਦਾ ਵੀ ਭਾਈ ਇਹਦਾ ਭਾਅ ਰੱਖਿਆ ਗਾ। ਜੇ ਕੋਈ ਭਰਾ ਜਿਹੜਾ ਵੀਡੀਓ ਦੇਖ ਕੇ ਲੈਣ ਆਉਂਦਾ ਤਾਂ ਮਾਨਤਾਨ ਹੋਰ ਵੀ ਹੋ ਜਾਊਗਾ ਖੁੱਲ੍ਹਾ। ਜੇ ਕਿਸੇ ਵੀ ਭਰਾ ਦੇ ਬੈੜ ਪਸੰਦ ਆਉਂਦੀ ਹੋਈ ਤਾਂ ਬਾਈ ਨਾਲ ਜਿਹੜਾ ਸੰਪਰਕ ਕਰ ਲਿਓ। ਕਿਸੇ ਵੀ ਭਰਾ ਦੇ ਜਿਹੜੀ ਬੈੜ ਪਸੰਦ ਆਉਂਦੀ ਹੋਈ ਤਾਂ ਇੱਕ ਵਾਰੀ ਜਿਹੜਾ ਸੰਪਰਕ ਜ਼ਰੂਰ ਬਣਾ ਲਿਓ। ਪਸ਼ੂ ਮੰਡੀ ਮਾਨਸਾ ਉੱਪਰ ਆ ਕੇ ਬੈੜ ਤੁਸੀਂ ਖਰੀਦ ਸਕਦੇ ਹੋ। ਚੰਗੇ ਥਣ ਹਵਾਨੇ ਦੀ ਆ, ਦੇਖ ਸਕਦੇ ਹੋ ਤੁਸੀਂ, ਬਹੁਤ ਸੋਹਣੀ ਤਿਆਰ ਹੋਈ ਆ ਬੈੜ। ਬੱਚਾ ਮਗਰ ਬਾਈ ਫੀਮੇਲ ਕਫ ਸੀਗਾ, ਬੱਚਾ ਮਰ ਗਿਆ ਸੀ। ਥਣ ਹਵਾਨੇ ਦੀਆਂ ਦੇਖ ਸਕਦੇ ਹੋ ਤੁਸੀਂ, ਚੰਗੇ ਅੱਡਰ ਦੀਆਂ ਤੇ ਥਣ ਥੁਣ ਦਾ ਜਿਹੜਾ ਸਾਈਜ਼ ਬਹੁਤ ਸੋਹਣਾ ਲੱਗਿਆ ਹੋਇਆ। ਤੇ ਅੱਗੋਂ ਫੇਸ ਕੁਆਲਿਟੀ ਦੀਆਂ ਵੀ ਚੈੱਕ ਕਰ ਸਕਦੇ ਹੋ ਤੁਸੀਂ। ਜੇ ਅਸੀਂ ਤੋਰੇਗਾ ਵੀ ਖੋਲ ਕੇ ਤੇ ਬਾਰੋ ਬਾਰੀ ਦੋਨਾਂ ਦੀ ਡਿਟੇਲ ਵੀ ਲਵਾਂਗੇ। ਪਹਿਲਾਂ ਇੱਕ ਨੰਬਰ ਵਾਲੀ ਨੂੰ ਤੁਰਦੀ ਨੂੰ ਚੈੱਕ ਕਰ ਲਿਓ। ਤੇ ਮੱਝ ਥਣ ਹਵਾਨੇ ਦੀ ਜਿਹੜੀ ਚੰਗੀ ਆ ਮੱਝ। ਤੋਰ ਲਾ ਬਾਈ, ਤੁਰਦੀ ਨੂੰ ਚੈੱਕ ਕਰ ਲਿਓ। ਸਿੰਗਾਂ ਦੀ ਥੋੜੀ ਜ਼ਰੂਰ ਖੁੱਲੀ ਆ, ਵੱਡੀ ਮੱਝ ਆ, ਦੁੱਧ ਵਾਲੀ ਮੱਝ ਆ। ਡਿਟੇਲ ਆਪਾਂ ਬਾਈ ਤੋਂ ਪੁੱਛਾਂਗੇ ਇਹਦੀ। ਇੱਕ ਵਾਰੀ ਤੁਰਦੀ ਤੇ ਨਿਗਾਹ ਮਾਰ ਲਓ। ਦੇਖੋ ਜੀ, ਚੰਗੇ ਬੋਡੀ ਬਣਤਰ ਦੀ ਆ। ਮੋੜ ਲਿਆ ਬਾਈ, ਚੰਗੀ ਬੋਡੀ ਬਣਤਰ ਦੀ, ਅੱਗੋਂ ਫੇਸ ਕੁਆਲਿਟੀ ਦੀ ਦੇਖ ਸਕਦੇ ਹੋ ਤੁਸੀਂ। ਡਿਟੇਲ ਆਪਾਂ ਸਾਰੀ ਇਹਦੀ ਬਾਈ ਤੋਂ ਪੁੱਛਾਂਗੇ। ਦੁੱਧ ਵਾਲੀ ਮੱਝ ਆ, ਹਵਾਨੇ ਹਵੂਨੇ ਦੀ ਬਣਤਰ ਦੇਖੋ ਤੁਸੀਂ। ਹਵਾਨਾ ਸੋਹਣਾ ਬਣਾਇਆ ਕਰਮ ਵਾਲੀ ਨੇ, ਬਿਲਕੁਲ ਤਾਜ਼ੀ ਸੂਈ ਆ। ਬਾਈ ਸਤਿ ਸ਼੍ਰੀ ਅਕਾਲ।
ਬਾਈ ਸਤਿ ਸ੍ਰੀ ਅਕਾਲ।
ਬਾਈ ਕਿਹੜਾ ਸੂਆ ਮੱਝ ਸੂਈ ਆ?
ਇਹ ਬਾਈ ਤੀਜਾ।
ਤੀਜਾ ਸੂਆ ਇਸ ਵਾਰ ਸੂਈ ਆ।
ਹਾਂਜੀ।
ਤੇ ਕਿੰਨੇ ਦਿਨਾਂ ਦੀ ਸੂਈ ਆ ਬਾਈ?
ਇਹਨੂੰ ਬਾਈ ਹੋ ਗਏ 2.5 ਮਹੀਨੇ ਸੂਈ ਨੂੰ।
2.5 ਮਹੀਨੇ ਸੂਈ ਨੂੰ। ਤੇ ਬੱਚਾ ਕੀ ਆ ਬਾਈ ਮਗਰ?
ਬੱਚਾ ਹੈ ਨਹੀਂ ਬਈ, ਬੱਚਾ ਮਰ ਗਿਆ।
ਬੱਚਾ ਹੈ ਨਹੀਂ ਇਹਦੇ ਬਾਈ ਮਗਰ?
ਹਾਂ, ਚਾਰ ਤੇ ਮਿਲਦੀ ਹੈ ਬਾਈ।
ਠੀਕ ਆ। ਤੇ ਚਾਟ ਤੇ ਮਿਲਦੀ ਆ।
ਹਾਂ, ਦੁੱਧ ਬਾਈ ਹੁਣ 8 ਕਿਲੋ ਸੀ।
ਠੀਕ ਆ। ਦੁੱਧ ਕਿੰਨਾ ਕੁ ਦੇ ਦਿੰਦੀ ਆ ਬਾਈ? 8 ਕਿਲੋ ਦੋਨੇ ਡੰਗਾਂ ਦਾ।
ਹਾਂ, ਦੋਨੇ ਡੰਗਾਂ ਦਾ ਮਿਲਦੀ ਥਾਪੀ ਦੀ ਆ, ਕਿਵੇਂ ਮਰਜੀ ਚੋਈ, ਪੂਰੀ ਸੀਲ ਠੰਡੀ
ਠੀਕ ਆ, ਸੀਲ ਆ ਪੂਰੀ। ਠੀਕ ਆ, ਤੇ ਤਸੱਲੀ ਆ ਮਤਲਬ ਪੂਰੀ 8 ਕਿਲੋ ਦੁੱਧ ਦੀ।
ਪੂਰੀ ਵੀਰੇ। ਹਾਂ,
ਠੀਕ ਆ, 2.5 ਮਹੀਨੇ ਸੂਈ ਨੂੰ ਹੋ ਗਏ ਜੀ। 8 ਕਿਲੋ ਬਾਈ ਦੇ ਦੱਸਣ ਮੁਤਾਬਕ ਜਿਹੜਾ ਦੁੱਧ ਆ। ਬਾਕੀ ਤੁਸੀਂ ਹਵਾਨਾ ਦੇਖ ਕੇ ਅੰਦਾਜ਼ਾ ਲਾ ਲਿਓ। ਤੇ ਭਾਅ ਭੂ ਕੀ ਰੱਖਿਆ ਬਾਈ ਇਹਦਾ ਜੱਸੀ ਫਿਰ?
ਇਹਦਾ ਜਸਨੋ 55,000 ਵੀਰੇ।
55,000 ਰੁਪਈਆ।
ਹਾਂ,
ਤੇ ਲੈ ਬਈ ਰੇਟ ਵੀ ਜਿਹੜਾ ਬਾਈ ਨੇ ਬਹੁਤ ਜਾਇਜ਼ ਕਰਿਆ। ਤੇ ਆ 2 ਨੰਬਰ ਵਾਲੀ ਬਾਈ ਇਹ ਵੀ ਤੋਰ ਦੇ ਇੱਕ ਵਾਰੀ, ਆ 2 ਨੰਬਰ ਵਾਲੀ ਤੇ ਵੀ ਨਿਗਾਹ ਮਾਰ ਲਿਓ। ਤੋਰ ਕੇ ਦਿਖਾਉਂਦੇ ਆ ਤੁਹਾਨੂੰ। ਅੱਗੋਂ ਫੇਸ ਕੁਆਲਿਟੀ ਦੀ ਚੈੱਕ ਕਰ ਸਕਦੇ ਹੋ ਤੁਸੀਂ। ਤੇ ਸਿੰਗਾਂ ਸੁੰਗਾਂ ਦੀ ਬਿਲਕੁਲ ਕੁੰਡੀ ਆ ਝੋਟੀ, ਬੋਡੀ ਬਣਤਰ ਦੀ ਵੀ ਠੀਕ ਆ। ਤੇ ਥਣ ਹਵਾਨਾ ਦੇਖੋ ਤੁਸੀਂ, ਸੋਹਣੇ ਥਣ ਹਵਾਨੇ ਦੀ ਆ। ਮੋੜ ਲਿਆ ਬਾਈ, ਥਣ ਹਵਾਨੇ ਦੀ ਵੀ ਸੋਹਣੀ ਆ ਤੇ ਬੋਡੀ ਸਟਰਕਚਰ ਦੀ ਝੋਟੀ ਦੇਖ ਸਕਦੇ ਹੋ ਤੁਸੀਂ, ਚੰਗੀ ਝੋਟੀ ਆ। ਦੇਖੋ ਜੀ, ਬਣਤਰ ਬੁਣਤਰ ਚੰਗੀ ਆ ਝੋਟੀ ਦੀ। ਬਾਕੀ ਡਿਟੇਲ ਆਪਾਂ ਸਾਰੀ ਜਿਹੜੀ ਇਹਦੀ ਬਾਈ ਤੋਂ ਪੁੱਛ ਲੈਂਦੇ ਆ। ਇਹਦੀ ਕੀ ਡਿਟੇਲ ਆ ਬਾਈ ਅਸੀਂ?
ਇਹਦੀ ਵੀਰੇ ਆਈ ਤਾਂ 12 ਲੀਟਰ ਦੀ ਓਟ ਤੇ ਆ, ਹੁਣ 10 ਕਿਲੋ ਤਿਆਰ ਆ ਜਮਾ।
ਠੀਕ ਆ ਬਾਈ, 10 ਕਿਲੋ ਦੁੱਧ ਤਿਆਰ ਆ। ਸੂਆ ਕਿਹੜਾ ਬਾਈ ਇਹਦਾ?
ਇਹ ਦੂਜਾ ਬਾਈ,
ਦੂਜਾ ਸੂਆ ਸੂਈ ਆ। ਕਿੰਨੇ ਕੁ ਦਿਨਾਂ ਦੀ ਸੂਈ ਆ ਬਾਈ?
ਅੱਜ ਬਾਈ ਨੌਵਾਂ ਦਿਨ ਆ।
ਨੌਵਾਂ ਦਿਨ ਸੂਈ ਨੂੰ ਹੋ ਗਿਆ। ਤੇ ਬੱਚਾ ਕੀ ਆ ਮਗਰ?
ਹਾਂ, ਕੱਟਾ ਬਾਈ,
ਇਹ ਬੱਚਾ ਮਗਰ ਕੱਟਾ ਜੀ, ਦੇਖ ਸਕਦੇ ਹੋ ਤੁਸੀਂ। 9 ਦਿਨ ਸੂਈ ਨੂੰ ਹੋ ਗਏ। ਤੇ 9 ਦਿਨਾਂ ਦੀ ਸੂਈ ਥੱਲੇ ਬਾਈ 10 ਪੂਰਾ ਤਿਆਰ ਆ, ਮਤਲਬ ਤਸੱਲੀ ਵਾਲਾ।
ਜਮਾ 10 ਡੱਬੇ ਤੋਲ ਕੇ ਦੇ ਦਾਂਗੇ ਬਾਈ।
ਠੀਕ ਆ। ਤੇ ਇਹਦਾ ਜਾਇਜ਼ ਰੇਟ ਬਾਈ?
ਇਹ ਜਿਸ ਨੂੰ ਵੀ 85,000 ਦੀ ਆ।
85,000 ਦੀ। ਲੈ ਵੀ ਇਹਦਾ ਰੇਟ ਆ ਜਿਹੜਾ 85,000। ਭਾਅ ਬਾਈ ਨੇ ਦੋਨੇ ਮੱਝਾਂ ਦੇ ਜਿਹੜੇ ਬਹੁਤ ਵੱਤ ਕਰਿਆ। ਤੇ ਜੇ ਕਿਸੇ ਵੀ ਭਰਾ ਦੇ ਪਸੰਦ ਆਉਂਦੀ ਹੋਈ ਤਾਂ ਤੁਸੀਂ ਮਾਨਸਾ ਮੰਡੀ ਤੇ ਆ ਕੇ ਜਿਹੜਾ ਸੰਪਰਕ ਕਰ ਸਕਦੇ ਹੋ। ਇਹ ਮੱਝ ਦਾ ਜਿਹੜਾ 85 ਤੇ ਇਹਦਾ 55,000, 2.5 ਮਹੀਨੇ ਦੀ ਸੂਈ ਹੋਈ, 8 ਕਿਲੋ ਦੁੱਧ ਤੇ ਇਹਦੇ ਥੱਲੇ 10 ਤਿਆਰ ਹੈ।
9 ਦਿਨਾਂ ਦੀ ਸੂਈ ਥੱਲੇ, ਇਹਦਾ ਭਾਅ 85,000, ਵਿੱਚੋਂ ਮਾਨਤਾਨ ਹੋਰ ਵੀ ਹੋ ਜੂ। ਜੇ ਕਿਸੇ ਵੀ ਭਰਾ ਦੇ ਪਸੰਦ ਆਉਂਦੀ ਹੋਈ ਦੋਨਾਂ ਦੇ ਵਿੱਚੋਂ ਕੋਈ ਵੀ, ਤਾਂ ਬਾਈ ਮਾਨਸਾ ਮੰਡੀ ਤੇ ਆ ਕੇ ਮੱਝ ਜਿਹੜੀ ਖਰੀਦ ਸਕਦੇ ਹੋ ਤੁਸੀਂ। ਆਜੋ ਅੱਗੇ ਚੱਲ ਕੇ ਤੁਹਾਨੂੰ ਹੋਰ ਮੱਝਾਂ ਦੀ ਜਿਹੜੀ ਡਿਟੇਲ ਲੈ ਕੇ ਦੱਸਦੇ ਹਾਂ, ਦੇਖਦੇ ਹਾਂ ਕੀ ਭਾਅ ਭਾਂਤੇ ਰਹਿੰਦੇ ਅੱਜ ਦੇ। ਵੀ ਇੱਕ ਝੋਟੀ ਤੁਹਾਨੂੰ ਹੋਰ ਦਿਖਾਉਂਦੇ ਹਾਂ, ਤੁਰਦੀ ਦੇ ਨਿਗਾਹ ਮਾਰੋ, ਤੁਹਾਨੂੰ ਡਿਟੇਲ ਇਹਦੀ ਬਾਈ ਤੋਂ ਪੁੱਛਾਂਗੇ ਆਪਾਂ। ਸਿੰਗਾਂ ਦੀ ਥੋੜ੍ਹੀ ਜ਼ਰੂਰ ਖੋਲੀ ਹੈ ਤੇ ਬਾਡੀ ਬਣਤਰ ਦੀ ਬਹੁਤ ਚੰਗੀ ਹੈ ਝੋਟੀ, ਦੇਖ ਸਕਦੇ ਹੋ ਤੁਸੀਂ। ਥਣ ਹਵਾਨੇ ਦੀ ਬਣਤਰ ਵੀ ਜਿਹੜੀ ਬਹੁਤ ਚੰਗੀ ਹੈ ਝੋਟੀ ਦੀ, ਦੇਖੋ ਬਹੁਤ ਸੋਹਣਾ ਜਿਹੜਾ ਥਣ ਹਵਾਨਾ ਝੋਟੀ ਦਾ, ਕੱਲਾ ਕੱਲਾ ਥਣ ਲੱਗਾ, ਪੂਰਾ ਵਿੱਥੀ ਵਾਲਾ ਥਣ ਆ। ਤੇ ਡਿਟੇਲ ਆਪਾਂ ਇਹਦੀ ਸਾਰੀ ਜਿਹੜੀ ਬਾਈ ਤੋਂ ਪੁੱਛ ਲਾਂਗੇ। ਚੰਗੇ ਥਣ ਹਵਾਨੇ ਦੀ ਹੈ ਜੀ, ਦੇਖੋ ਸੋਹਣਾ ਥਣ ਹਵਾਨਾ ਝੋਟੀ ਦਾ। ਬਾਕੀ ਤੁਹਾਡੀ ਬਾਈ ਨਾਲ ਗੱਲਬਾਤ ਕਰਵਾ ਦਿੰਦੇ ਆਪਾਂ। ਬਾਈ ਅੱਛੀ ਗੱਲ ਜੀ।
ਸਤਿ ਸ਼੍ਰੀ ਅਕਾਲ ਬਈ।
ਬਾਈ ਜਿਹੜੀ ਆਪਾਂ ਮੱਝ ਤੋਰ ਕੇ ਦਿਖਾਈਏ, ਕਿਹੜਾ ਸੂਆ ਸੂਈ ਹੈ ਜੀ?
ਇਹ ਦੂਜਾ ਸੂਆ ਸੂਣਾ ਬਈ, ਗੱਭਣ ਆ।
ਦੂਜਾ ਸੂਆ ਸੂਣਾ, ਗੱਭਣਾ, 5-7 ਦਿਨ ਹਜੇ ਲੈ ਜੂਗੀ।
5-7 ਦਿਨ ਕੱਢਦੀ ਆ। ਹਾਂ ਹਾਂ।
ਠੀਕ ਆ। ਤੇ ਭਾਅ ਭੂ ਕੀ ਰੱਖਿਆ ਬਾਈ ਇਹਦਾ?
ਭਾ ਬਈ ਮੁੱਲ ਤਾਂ ਡੇਢ ਕਰ ਦੂੰ, 1.40 ਦੇ ਦਾਂਗੇ।
1.40 ਦੀ ਦੇ ਦੋਗੇ। ਠੀਕ ਆ। ਤੇ ਦੁੱਧ ਕਿੰਨਾ ਕੁ ਦੇ ਦੂ ਬਾਈ?
ਦੁੱਧ ਬਾਈ ਭਲੂਣ ਨੇ 13 ਕਿਲੋ ਦਿੱਤਾ, ਹੁਣ 15 ਦੇ ਦੂਗੀ।
ਠੀਕ ਆ ਬਾਈ, 15 ਕਿਲੋ ਬਾਈ ਕਹਿੰਦਾ ਵੀ ਦੁੱਧ ਦੇ ਦੂਗਾ। ਦੂਜੀ ਵੀ ਆਪਣੀ ਆ ਬਾਈ?
ਹਾਂ ਬਈ ਹਾਂ।
ਆਹ 2 ਨੰਬਰ ਵਾਲੀ ਵੀ ਜਿਹੜੀ ਬਾਈ ਦੀ ਆ ਵੀ ਮੱਝ, ਇਹ 'ਤੇ ਵੀ ਨਿਗਾਹ ਮਾਰ ਲਓ, ਤੁਹਾਨੂੰ ਤੋਰ ਕੇ ਵੀ ਦਿਖਾ ਦਾਂਗੇ। ਤੇ ਬੋਡੀ ਢਾਂਚੇ ਦੀ ਜਿਹੜੀ ਮੱਝ ਬਹੁਤ ਚੰਗੀ ਆ, ਦੇਖ ਸਕਦੇ ਹੋ ਤੁਸੀਂ। ਥਣ ਹਵਾਨੇ ਦੀ ਬਣਤਰ ਵੀ ਜਿਹੜੀ ਨੇੜੇ ਤੋਂ ਦਿਖਾ ਦਿੰਦੇ ਹਾਂ ਤੁਹਾਨੂੰ। ਤੇ ਲੈ ਤੋਰੇਗਾ ਬਾਈ, ਖੋਲੇਗਾ ਮਾੜੀ ਇੱਕ ਵਾਰੀ ਤੁਰਦੀ ਤੇ ਨਿਗਾਹ ਮਾਰ ਲਿਓ। ਬਾਕੀ ਡਿਟੇਲ ਜਿਹੜੀ ਸਾਰੀ ਆਪਾਂ ਬਾਈ ਤੋਂ ਪੁੱਛਾਂਗੇ। ਇਹ ਮੱਝ ਜਿਹੜੀ ਸੂਈ ਹੋਈ ਹੈ ਜੀ, ਪਹਿਲਾਂ ਵਾਲੀ ਗੱਭਣ ਸੀ। ਅੱਗੋਂ ਫੇਸ ਕੁਆਲਿਟੀ ਦੇਖ ਸਕਦੇ ਹੋ ਤੁਸੀਂ, ਸਿੰਗਾਂ ਦੀ ਥੋੜ੍ਹੀ ਜ਼ਰੂਰ ਖੁੱਲੀ ਆ, ਪਰ ਲੇਵੇ ਲੂਵੇ ਦੀ ਬਣਤਰ ਜਿਹੜੀ ਬਹੁਤ ਸੋਹਣੀ ਆ ਮੱਝ ਦੀ, ਤੇ ਬਾਡੀ ਢਾਂਚੇ ਦੀ ਵੀ ਚੰਗੀ ਆ। ਦੇਖੋ ਤੁਰਦੀ ਦਾ ਜਿਹੜਾ ਹਵਾਨਾ ਹਵੂਨਾ ਚੈੱਕ ਕਰੋ ਮੱਝ ਦਾ। ਮੋੜ ਲੈ ਬਾਈ, ਡਿਟੇਲ ਇਹਦੀ ਸਾਰੀ ਆਪਾਂ ਬਾਈ ਤੋਂ ਪੁੱਛਾਂਗੇ। ਇੱਕ ਵਾਰੀ ਹਵਾਨਾ ਹਵੂਨਾ ਚੈੱਕ ਕਰ ਲਓ, ਥਣ ਹਵਾਨੇ ਦੀ ਬਣਤਰ ਬਹੁਤ ਸੋਹਣੀ ਆ ਤੇ ਤਾਜ਼ੀ ਸੂਈ ਹੋਈ ਮੱਝ ਆ। ਇਹ ਕਿਹੜਾ ਸੂਆ ਸੂਈ ਆ ਬਾਈ?
ਇਹਦੀ ਦੂਜਾ ਸੂਆ ਸੂਈ ਹੋਈ ਆ ਵੀਰੇ।
ਦੂਜਾ ਸੂਆ ਸੂਈ ਹੈ। ਤੇ ਕਿੰਨੇ ਦਿਨਾਂ ਦੀ ਸੂਈ ਆ ਬਾਈ?
ਇਹਦਾ 1.10 ਮੁੱਲ ਕਰਦੇ ਆ ਬਈ।
ਸੂਈ ਕਿੰਨੇ ਚਿਰ ਦੀ ਆ ਬਾਈ?
ਸੂਈ ਬਈ 7 ਦਿਨਾਂ ਦੀ ਆ।
7 ਦਿਨਾਂ ਦੀ ਸੂਈ ਹੈ। ਤੇ ਬੱਚਾ ਕੀ ਹੈ ਮਗਰ ਇਹ?
ਕੱਟੀ ਆ ਬਈ।
ਬੱਚਾ ਮਗਰ ਕੱਟੀ ਆ ਜੀ, ਦੇਖ ਸਕਦੇ ਹੋ ਤੁਸੀਂ, 7-8 ਦਿਨਾਂ ਦੀ ਸੂਈ ਹੋਈ ਆ। ਤੇ ਦੁੱਧ ਕਿੰਨਾ ਕੁ ਤਿਆਰ ਆ ਬਾਈ ਥੱਲੇ ਹੁਣ?
ਦੁੱਧ ਬਈ ਹੁਣ 13 ਕਿਲੋ ਤਿਆਰ ਆ।
13 ਕਿਲੋ ਪੂਰੇ ਤਸੱਲੀ ਵਾਲਾ।
ਹਾਂ ਬਈ, ਠੰਡੇ ਦਾ।
ਠੀਕ ਆ। ਤੇ ਇਹਦਾ ਭਾਅ ਕੀ ਰੱਖਤਾ ਬਾਈ?
ਇਹਦਾ 1.10 ਮੁੱਲ ਕਰਦੇ ਆ ਬਈ।
1.10 ਮੁੱਲ ਕਰਦੇ ਵਿੱਚ ਮਾਨਤਾਨ ਹੋ ਜੂ।
ਹਾਂ, ਲੱਖ ਹੀ ਦੇ ਦਾਂਗੇ ਬਈ।
ਤੇ ਲੈ ਵੀ ਬਾਈ ਕਹਿੰਦਾ ਵੀ ਪੂਰੇ ਲੱਖ ਰੁਪਏ ਦੀ ਜਿਹੜੀ ਝੋਟੀ ਆਪਾਂ ਇਹ ਦੇ ਦਿਆਂਗੇ, ਤੇ ਚੰਗਾ ਦੁੱਧ ਤਿਆਰ ਆ। ਜੇ ਕਿਸੇ ਵੀ ਭਰਾ ਦੇ ਪਸੰਦ ਆਉਂਦੀ ਆ, ਦੋਨਾਂ ਦੇ ਵਿੱਚੋਂ ਕੋਈ ਵੀ, ਜਿਹੜੀ ਉਹ ਪਹਿਲੇ ਨੰਬਰ 'ਤੇ ਦਿਖਾਈ ਸੀ ਵੀ ਉਹ ਸੂਣ ਵਾਲੀ ਆ, ਤਾਂ ਮਾਨਸਾ ਮੰਡੀ ਦੇ ਉੱਪਰ ਆ ਕੇ ਜਿਹੜੀ ਤੁਸੀਂ ਮੱਝ ਉਹ ਖਰੀਦ ਸਕਦੇ ਹੋ ਜੀ। ਮਾਨਸਾ ਮੰਡੀ ਹਰ ਸ਼ੁੱਕਰਵਾਰ ਮਾਨਸਾ ਮੰਡੀ ਦੇ ਉੱਪਰ ਆ ਕੇ ਜਿਹੜੀਆਂ ਮੱਝਾਂ ਦੋਨਾਂ ਦੇ ਵਿੱਚੋਂ ਕੋਈ ਵੀ ਜਿਹੜੀ ਖਰੀਦ ਸਕਦੇ ਹੋ ਤੁਸੀਂ। ਆ ਜਾਓ ਅੱਗੇ ਚੱਲ ਕੇ, ਜੇ ਤੁਹਾਨੂੰ ਕੋਈ ਜਿਹੜਾ ਕੋਈ ਹੋਰ ਜਾਨਵਰ ਆਪਾਂ ਨੂੰ ਚੰਗਾ ਲੱਗਿਆ, ਉਹਦੀ ਡਿਟੇਲ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਕਿਰਪਾ ਕਰਕੇ ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹੋ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ।
ਇੱਧਰ ਆ ਮੱਝ ਦਾ ਬਈ ਜਿਹੜਾ ਸੌਦਾ ਹੋ ਗਿਆ, ਦੇਖੋ ਤੁਸੀਂ, ਆਹ ਮੱਝ ਦਾ ਜਿਹੜਾ ਸੌਦਾ ਹੋ ਚੁੱਕਿਆ। ਇਸ ਮੱਝ ਦਾ ਜਿਹੜਾ ਸੌਦਾ ਹੋ ਚੁੱਕਿਆ, ਦੇਖ ਸਕਦੇ ਹੋ ਤੁਸੀਂ। ਬੋਡੀ ਢਾਂਚੇ ਦੀ ਮੱਝ ਜਿਹੜੀ ਚੰਗੀ ਸੀ, ਸੋਹਣੀ ਝੋਟੀ ਹੈ ਪੂਰੀ, ਸਿੰਗਾਂ ਸੁੰਗਾਂ ਦੀ ਬਿਲਕੁਲ ਕੁੰਡੀ ਹੈ। ਥਣਾਂ ਹਵਾਨੇ ਦੀ ਬਣਤਰ ਵੀ ਬਹੁਤ ਚੰਗੀ ਹੈ ਝੋਟੀ ਦੀ। ਲੈ ਵੀ ਇੱਕ ਆ ਮੱਝ ਤੁਹਾਨੂੰ ਹੋਰ ਦਿਖਾਉਂਦੇ ਹਾਂ, ਬਹੁਤ ਜ਼ਿਆਦਾ ਟੌਪ ਦੀ ਮੱਝ ਆ। ਇੱਕ ਵਾਰੀ ਤੁਸੀਂ ਥਣ ਹਵਾਨੇ ਦੀ ਬਣਤਰ ਦੇਖੋ ਤੁਸੀਂ, ਥਣ ਹਵਾਨੇ ਦੀ ਬਹੁਤ ਬਣਤਰ ਬਹੁਤ ਸੋਹਣੀ ਆ ਕਰਮ ਵਾਲੀ ਦੀ। ਅੱਗੋਂ ਫੇਸ ਕੁਆਲਿਟੀ ਦੇਖ ਸਕਦੇ ਹੋ ਤੁਸੀਂ, ਸਿੰਗਾਂ ਸੁੰਗਾਂ ਦੀ ਬਿਲਕੁਲ ਕੁੰਡੀ ਆ, ਮੂੰਹ ਮੱਥੇ ਦੀ ਬਹੁਤ ਸੋਹਣੀ ਆ ਤੇ ਬਾਡੀ ਢਾਂਚੇ ਦੀ ਬਹੁਤ ਚੰਗੀ ਆ ਮੱਝ। ਤੇ ਪਿੰਡਾ ਪੁੰਡਾ ਦੇਖੋ, ਪੂਰਾ ਚਲਕਦਾ ਪੂਰਾ ਪਿੰਡਾ ਤੇ ਬਹੁਤ ਸੁਨੱਖੀ ਮੱਝ ਆ। ਤੇ ਥਣ ਹਵਾਨੇ ਦੀ ਬਣਤਰ ਵੀ ਜਿਹੜੀ ਬਹੁਤ ਚੰਗੀ ਆ ਮੱਝ ਦੀ। ਡਿਟੇਲ ਆਪਾਂ ਸਾਰੀ ਜਿਹੜੀ ਇਹਦੀ ਬਾਈ ਤੋਂ ਪੁੱਛਾਂਗੇ। ਇੱਕ ਵਾਰੀ ਤੁਰਦੀ ਤੇ ਨਿਗਾਹ ਮਾਰ ਲਓ, ਦੇਖੋ ਚੰਗੀ ਮੱਝ ਆ ਜੀ, ਚੰਗੇ ਦੁੱਧ ਵਾਲੀ ਮੱਝ ਆ। ਥੋੜ੍ਹਾ ਜਿਹਾ ਬੱਚੇ ਦਾ ਕਰਦੀ ਆ। ਤੇ ਬਾਕੀ ਡਿਟੇਲ ਆਪਾਂ ਇਹਦੀ ਸਾਰੀ ਬਾਈ ਤੋਂ ਪੁੱਛਦੇ ਹਾਂ ਜੀ। ਦੇਖੋ ਅੱਗੋਂ ਹਵਾਨਾ ਜਿਹੜਾ ਤੁਹਾਨੂੰ ਨੇੜੇ ਤੋਂ ਵੀ ਦਿਖਾਉਂਦੇ ਹਾਂ, ਬਿਲਕੁਲ ਤਣਾ ਪਿਆ, ਮਿਲਕ ਵੇਨ ਪੂਰੀਆਂ ਉੱਭਰੀਆਂ ਹੋਈਆਂ ਤੇ ਥਣ ਥੁਣ ਦਾ ਸਾਈਜ਼ ਜਿਹੜਾ ਬਹੁਤ ਚੰਗਾ ਲੱਗਿਆ ਜੀ। ਬਾਕੀ ਆਪਾਂ ਤੁਹਾਡੀ ਬਾਈ ਨਾਲ ਕਰਵਾਉਂਦੇ ਹਾਂ ਗੱਲਬਾਤ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਬਾਈ ਨਾਂ ਦੱਸ ਦਿਓ ਆਪਣਾ।
ਨਾ ਬਾਈ ਬਿੰਦਰ ਸਿੰਘ।
ਵਰਿੰਦਰ, ਜਿਹੜੀ ਆਪਾਂ ਮੱਝ ਤੋਰ ਕੇ ਦਿਖਾਈਏ, ਕਿਹੜਾ ਸੂਆ ਸੂਈ ਆ ਬਾਈ?
ਇਹ ਦੂਜਾ ਸੂਆ ਬਾਈ।
ਦੂਜਾ ਸੂਆ ਇਸ ਵਾਰ ਸੂਈ ਆ।
ਹਾਂਜੀ, ਇਹ 10 ਦਿਨਾਂ ਦੀ ਸੂਈ ਹੈ ਬਾਈ।
ਕਿੰਨੇ ਦਿਨਾਂ ਦੀ ਸੂਈ ਆ ਬਾਈ? 10 ਦਿਨਾਂ ਦੀ ਸੂਈ ਆ। ਤੇ ਬੱਚਾ ਕੀ ਆ ਬਾਈ?
ਬੱਚਾ ਬਾਈ ਕੱਟੀ ਆ ਮਾਰ ਕੱਟੀ ਆ।
ਬੱਚਾ ਮਗਰ ਕੱਟੀ ਆ ਜੀ, 10 ਦਿਨਾਂ ਦੀ ਸੂਈ ਆ।
ਹਾਂ, 14 ਕਿਲੋ ਦੁੱਧ ਤਿਆਰ ਆ ਵੀਰੇ, 14 ਕਿਲੋ ਤਿਆਰ ਆ ਵੀਰੇ ਕੰਡੇ ਵਾਲਾ।
10 ਦਿਨਾਂ ਦੀ ਸੂਈ ਥੱਲੇ ਕਿੰਨਾ ਕੁ ਤਿਆਰ ਆ ਬਾਈ ਹੁਣ? ਪੂਰਾ ਤਸੱਲੀ ਵਾਲਾ, ਦੋ ਡੰਗ ਤਿੰਨ ਡੰਗ ਚਵਾ ਦੋਗੇ।
ਹਾਂ ਵੀਰੇ, ਕੰਡੇ। ਹਾਂ, ਘਰੋਂ ਚੋ ਕੇ ਲਿਆ ਸਕਦਾ ਬਾਈ।
ਠੀਕ ਆ ਬਾਈ। ਤੇ ਰੇਟ ਰੂਟ ਕੀ ਰੱਖਦਾ ਜਾਇਜ਼ ਜਾਵੇ?
ਇਹਦਾ 1.30 ਬਾਈ।
1.30।
ਹਾਂ ਬਾਈ,
ਠੀਕ ਆ, 1,30,000 ਰੁਪਏ ਰੇਟ ਆ। ਵਿੱਚੋਂ ਬਾਈ ਕਹਿੰਦਾ ਵੀ ਮਾਨਤਾ ਨਾ ਹੋ ਜੂ।
ਮਾਨਤਾਨ ਹੋ ਜੂ।
ਜੇ ਕਿਸੇ ਵੀ ਭਰਾ ਦੇ ਮੱਝ ਪਸੰਦ ਆਉਂਦੀ ਹੋਈ ਤਾਂ ਬਾਈ ਮਾਨਸਾ ਮੰਡੀ ਤੇ ਆ ਕਿਹੜੀ ਮੱਝ ਤੁਸੀਂ ਖਰੀਦ ਸਕਦੇ ਹੋ। ਮਾਨਸਾ ਮੰਡੀ ਦੇ ਉੱਪਰ ਮੱਝ ਇਹ ਖੜੀ ਹੈ ਜੀ। ਹੁਣ ਤੋਂ ਜਿਹੜੀ ਆਪਾਂ ਵੀਡੀਓ ਇਹ ਅੱਧੇ ਘੰਟੇ ਦੇ ਕਰੀਬ ਅਪਲੋਡ ਕਰ ਦਾਂਗੇ ਤੇ ਮਾਨਸਾ ਮੰਡੀ ਦੇ ਉੱਪਰ ਆ ਕਿਹੜੀ ਮੱਝ ਤੁਸੀਂ ਇਹ ਖਰੀਦ ਸਕਦੇ ਹੋ। ਬਹੁਤ ਸੋਹਣੇ ਅਡਰ ਦੀ ਚੰਗੇ ਢਾਂਚੇ ਦੀ ਮੱਝ ਆ ਜੀ। ਲੈ ਵੀ ਆਹ ਦੋ ਮੱਝਾਂ ਤੁਹਾਨੂੰ ਹੋਰ ਦਿਖਾਉਣਾ ਇੱਕ ਵਾਰੀ। ਆਹ ਇੱਕ ਨੰਬਰ ਵਾਲੀ ਤੇ ਜਿਹੜਾ ਤੁਰਦੀ ਤੇ ਨਿਗਾਹ ਮਾਰ ਲਿਓ, ਸਿੰਗਾਂ ਸੁੰਗਾਂ ਦੀ ਬਿਲਕੁਲ ਕੁੰਡੀ ਅਤੇ ਬਾਡੀ ਢਾਂਚੇ ਦੀ ਮੱਝ ਬਹੁਤ ਚੰਗੀ ਹੈ ਜੀ, ਦੇਖ ਸਕਦੇ ਹੋ ਤੁਸੀਂ। ਤੁਰਦੀ ਦਾ ਜਿਹੜਾ ਹਵਾਨਾ ਹਵੂਨਾ ਚੈੱਕ ਕਰੋ, ਹਵਾਨਾ ਕਰਮ ਵਾਲੀ ਨੇ ਬਹੁਤ ਸੋਹਣਾ ਬਣਾਇਆ। ਮੋੜ ਲਿਓ ਜੀ, ਦੇਖੋ ਤੁਰਦੀ ਤੇ ਨਿਗਾਹ ਮਾਰੋ ਤੁਸੀਂ, ਬਹੁਤ ਜ਼ਿਆਦਾ ਡਬਲ ਮੱਝ ਆ, ਚੰਗੇ ਕੱਦ ਵਿੱਢਦੀ ਆ, ਸਿੰਗਾਂ ਦੀ ਬਿਲਕੁਲ ਕੁੰਡੀ ਆ, ਥੋੜ੍ਹਾ ਖੁੱਲ੍ਹਾ ਜ਼ਰੂਰ ਆ ਸਿੰਗ ਕੁੰਡੀ ਆ ਪਰ, ਤੇ ਥਣ ਹਵਾਨੇ ਦੀ ਬਣਤਰ ਬਹੁਤ ਚੰਗੀ ਆ। ਦੇਖੋ ਜੀ, ਬਾਕੀ ਡਿਟੇਲ ਆਪਾਂ ਸਾਰੀ ਜਿਹੜੀ ਇਹਦੀ ਬਾਈ ਤੋਂ ਪੁੱਛਾਂਗੇ।
ਬਾਈ ਅੱਛੀ ਗੱਲ ਜੀ।
ਸਤਿ ਸ੍ਰੀ ਅਕਾਲ।
ਕਿੱਥੋਂ ਆਏ ਬਾਈ?
46 40 ਤੇ।
46 ਚਹਿਲਾਂ ਵਾਲੀ। ਇਹ ਜਿਹੜੀ ਮੱਝ ਆਪਾਂ ਤੋਰ ਕੇ ਦਿਖਾਈ ਆ ਬਈ, ਕਿਹੜਾ ਸੂਆ ਸੂਈ ਹੈ?
ਇਹ ਤੀਜਾ ਸੂਆ ਜੀ।
ਤੀਜਾ ਸੂਆ ਇਸ ਵਾਰ ਸੂਈ ਹੈ। ਕਿੰਨੇ ਦਿਨਾਂ ਦੀ ਸੂਈ ਹੈ ਜੀ?
ਸੂਈ ਵਾਰ 10ਵਾਂ ਦਿਨ ਜੀ।
10 ਦਿਨ ਸੂਈ ਨੂੰ ਹੋ ਗਏ। ਬੱਚਾ ਕੀ ਹੈ ਮਗਰ?
ਬੱਚਾ ਕੱਟਾ ਜੀ।
ਬੱਚਾ ਮਗਰ ਕੱਟਾ ਜੀ, ਦੇਖ ਸਕਦੇ ਹੋ ਤੁਸੀਂ। ਤੇ 10 ਦਿਨ ਹੋ ਗਏ ਸੂਈ ਨੂੰ ਮੱਝ ਨੂੰ। 10 ਦਿਨਾਂ ਦੀ ਸੂਈ ਥੱਲੇ ਹੁਣ ਦੁੱਧ ਕਿੰਨਾ ਕੁ ਤਿਆਰ ਆ ਬਈ ਤਸੱਲੀ ਵਾਲਾ?
ਦੁੱਧ ਜੀ ਹੁਣ ਇਹਦੇ ਜਮਾ ਅਸੀਂ 14 ਲੀਟਰ ਚੋਲਾਂ ਬੱਚੇ ਨੂੰ ਚੰਗਾ ਕੇ।
ਤੇ 14 ਲੀਟਰ ਇੱਕ ਡੰਗ ਦੋ ਡੰਗ ਮਤਲਬ ਚਵਾ ਦੋਗੇ?
ਹਾਂ ਹਾਂ, ਚਵਾ ਕੇ ਜਮਾ ਘਰੋਂ ਦੇ ਦਾਂਗੇ।
ਠੀਕ ਆ। ਤੇ ਭਾਅ ਭਾਂਤਾ ਕੀ ਰੱਖਦਾ ਬਈ ਇਹਦਾ?
ਪਾ ਦਾ 140 ਮੰਗਦੇ।
140 ਮੰਗਾ, ਵਿੱਚੋਂ ਮਾਨਤਾਨ ਹੋ ਜੂ ਖੁੱਲਾ।
ਹਾਂ,
ਤੇ ਆਹ 2 ਨੰਬਰ ਵਾਲੀ ਵੀ ਆਪਣੀ ਆ ਬਾਈ?
ਇਹ ਬਾਈ ਦੀ ਹੈ।
ਠੀਕ ਆ, ਇਹ ਤੇ ਵੀ ਮਾਰ ਲਓ ਨਿਗਾਹ ਵੀ, ਇਹ ਵੀ ਤੁਹਾਨੂੰ ਤੋਰ ਕੇ ਦਿਖਾਵਾਂਗੇ। ਮਾਨਸਾ ਮੰਡੀ ਦੇ ਉੱਪਰ ਜਿਹੜੀਆਂ ਮੱਝਾਂ ਖੜੀਆਂ ਨੇ, ਤੇ ਇਹ ਵੀ ਮੱਝ ਜਿਹੜੀ ਤੁਹਾਨੂੰ ਤੋਰ ਕੇ ਦਿਖਾਵਾਂਗੇ। ਬਾਡੀ ਢਾਂਚੇ ਦੀ ਮੱਝ ਚੰਗੀ ਆ ਤੇ ਸਿੰਗਾਂ ਸੁੰਗਾਂ ਦੀ ਬਿਲਕੁਲ ਕੁੰਡੀ ਆ। ਲੈ ਵੀ ਤੁਰਦੀ ਤੇ ਵੀ ਨਿਗਾਹ ਮਾਰ ਲਿਓ, ਸਿੰਗਾਂ ਸੁੰਗਾਂ ਦੀ ਬਿਲਕੁਲ ਕੁੰਡੀ ਝੋਟੀ ਆ, ਰੁਪਈਆ ਵੀ ਨਹੀਂ ਲੰਘਦਾ ਬਈ ਜਿਵੇਂ ਕਹਿੰਦੇ ਆਪਾਂ। ਤੇ ਬਹੁਤ ਸੋਹਣਾ ਬਾਡੀ ਸਟਰਕਚਰ ਆ ਝੋਟੀ ਦਾ। ਪੁੜੇ ਪੜੇ ਦੇਖੋ, ਪਿੱਠ ਪੁੜੇ ਦੀ ਬਣਤਰ ਬਹੁਤ ਸੋਹਣੀ ਆ ਤੇ ਥਣ ਹਵਾਨੇ ਦੀ ਬਣਤਰ ਵੀ ਚੰਗੀ ਹੈ ਝੋਟੀ ਦੀ। ਇਹਦੀ ਵੀ ਡਿਟੇਲ ਆਪਾਂ ਬਾਈ ਤੋਂ ਪੁੱਛ ਲੈਂਦੇ ਆ। ਇੱਕ ਵਾਰੀ ਤੁਰਦੀ ਤੇ ਨਿਗਾਹ ਮਾਰੋ, ਦੇਖੋ ਪੂਰੇ ਕੱਦ ਵਿੱਢ ਦੀ ਤੇ ਪੂਰੀ ਲੰਬਾਈ 'ਚ ਝੋਟੀ। ਗੱਲਬਾਤ ਸਾਰੀ ਆਪਾਂ ਬਾਈ ਨਾਲ ਕਰਵਾਉਣਾ ਤੁਹਾਡੀ। ਇਹ ਜਿਹੜੀ ਆਪਾਂ ਝੋਟੀ ਤੋਰ ਕੇ ਦਿਖਾਈ ਹੈ, ਕਿਹੜਾ ਸੂਈ ਸੂਈ ਹੈ ਜੀ?
ਇਹ ਦੂਜਾ ਜੀ,
ਦੂਜਾ ਸੂਈ ਹੈ। ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਸੂਈ ਨੂੰ ਅੱਜ 10 ਦਿਨ ਹੋ ਗਏ।
10 ਦਿਨ ਸੂਈ ਨੂੰ ਹੋ ਗਏ। ਬੱਚਾ ਕੀ ਹੈ ਮਗਰ ਇਹ?
ਕੱਟਾ।
ਬੱਚਾ ਮਗਰ ਕੱਟਾ ਜੀ, ਦੇਖ ਸਕਦੇ ਹੋ ਤੁਸੀਂ। 10 ਦਿਨ ਹੋ ਗਏ ਅੱਜ ਸੂਈ ਨੂੰ। ਤੇ 10 ਦਿਨਾਂ ਦੀ ਸੂਈ ਥੱਲੇ ਦੁੱਧ ਕਿੰਨਾ ਕੁ ਤਿਆਰ ਆ ਪੂਰਾ ਤਸੱਲੀ ਵਾਲਾ?
ਦੁੱਧ 10 ਲੀਟਰ ਤਿਆਰ ਹੈ,
10 ਲੀਟਰ, ਦੋ ਡੰਗ ਤਿੰਨ ਡੰਗ ਤਸੱਲੀ ਕਰਾ ਦੋਗੇ?
ਤਸੱਲੀ ਕਰਾ।
ਠੀਕ ਹੈ। ਤੇ ਭਾਅ ਕੀ ਰੱਖਤਾ?
ਲੱਖ ਰੁਪਏ ਪੂਰਾ।
ਪੂਰਾ ਵਿੱਚੋਂ ਹੋ ਜੂ ਮਾਨਦਾਨ?
ਹਾਂ,
ਮਾਨਦਾਨ ਖੁੱਲਾ ਹੋ ਜੂ। ਬਾਬਾ ਕਹਿੰਦਾ ਵੀ ਲੱਖ ਰੁਪਈਆ ਜਿਹੜਾ ਭਾਈ ਭਾਰ ਕਰਤਾ ਇਹਦਾ ਝੋਟੀ ਦਾ। ਝੋਟੀ ਬਹੁਤ ਸੁਨੱਖੀ ਹੈ, ਸਿੰਗਾਂ ਸੁੰਗਾਂ ਦੀ ਬਿਲਕੁਲ ਕੁੰਡੀ ਹੈ, ਪੂਰੀ ਲੰਬਾਈ 'ਚ ਆ, ਚੰਗੇ ਕੱਦ ਵਿੱਢ ਦੀ ਹੈ। ਪਸ਼ੂ ਮੰਡੀ ਮਾਨਸਾ ਤੇ ਖੜੀ ਹੈ। ਜੇ ਕਿਸੇ ਵੀ ਭਰਾ ਨੂੰ ਝੋਟੀ ਪਸੰਦ ਆਉਂਦੀ ਹੈ ਤਾਂ ਭਾਈ ਪਸ਼ੂ ਮੰਡੀ ਮਾਨਸਾ ਤੇ ਆ ਕੇ ਜਿਹੜਾ ਖਰੀਦ ਸਕਦੇ ਹੋ। ਆ ਜਾਓ ਫਿਰ, ਜੁੜੇ ਰਹੋ ਵੀਡੀਓ ਦੇ ਨਾਲ। ਅੱਗੇ ਚੱਲ ਕੇ ਤੁਹਾਨੂੰ ਹੋਰ ਨਾਗਾ ਜਿਹੜੇ ਵਿਕਰੀ ਵਾਲੇ ਕਵਰ ਕਰਕੇ ਦਿਖਾਉਂਦੇ ਆ, ਹੋਰ ਪੁੱਛਦੇ ਆ ਕਿਸੇ ਦੀ ਡਿਟੇਲ। ਬਣੇ ਰਹੋ ਵੀਡੀਓ ਦੇ ਨਾਲ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਕਿਰਪਾ ਕਰਕੇ ਵੀਡੀਓ ਨੂੰ, ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਜਿਹੜੇ ਨਵੇਂ ਵੀਰੋਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਇਸ ਤਰ੍ਹਾਂ ਦੀਆਂ ਮੱਝਾਂ ਜਿਹੜੀਆਂ ਪਸ਼ੂ ਮੰਡੀ ਮਾਨਸਾ ਦੇ ਉੱਪਰ ਬਈ ਪਹੁੰਚਦੀਆਂ ਨੇ ਤੇ ਚੰਗੀ ਗਿਣਤੀ ਦੇ ਵਿੱਚ ਖਰਾ ਮਾਲ ਪਹੁੰਚਿਆ ਅੱਜ ਵੀ। ਦੇਖੋ ਇੱਧਰ ਆ ਬੂਰੀ ਖੜੀ ਆ। ਲਓ ਜੀ, ਇੱਕ ਮੱਝ ਤੁਹਾਨੂੰ ਹੋਰ ਦਿਖਾਉਂਦੇ ਆ। ਇੱਕ ਵਾਰੀ ਅੱਗੋਂ ਜਿਹੜੀ ਫੇਸ ਕੁਆਲਿਟੀ ਦੀ ਚੈੱਕ ਕਰ ਲਓ, ਸੋਹਣੀ ਫੇਸ ਕੁਆਲਿਟੀ ਦੀ ਆ, ਸਿੰਗਾਂ ਸੁੰਗਾਂ ਦੀ ਬਿਲਕੁਲ ਕੁੰਡੀ ਆ ਤੇ ਬਾਡੀ ਢਾਂਚੇ ਦੀ ਚੈੱਕ ਕਰ ਸਕਦੇ ਹੋ। ਖੜੀ ਤੁਹਾਨੂੰ ਤੋਰ ਕੇ ਵੀ ਦਿਖਾ ਦਿੰਦੇ ਆ, ਇੱਕ ਵਾਰੀ ਖੜੀ ਤੇ ਨਿਗਾਹ ਮਾਰ ਲਓ। ਤੇ ਥਣ ਹਵਾਨੇ ਦੀ ਬਣਤਰ ਜਿਹੜੀ ਕਰਮ ਵਾਲੀ ਦੀ ਬਹੁਤ ਸੋਹਣੀ ਆ, ਬਹੁਤ ਜ਼ਿਆਦਾ ਜਿਹੜਾ ਬਿੱਥੀ ਵਾਲਾ ਥਣ ਲੱਗਿਆ ਹੋਇਆ, ਚੰਗੇ ਗੈਪ ਵਾਲਾ ਥਣ ਲੱਗਿਆ। ਤੇ ਆਰਡਰ ਉਡਰ ਦੇਖੋ, ਆਰਡਰ ਉਡਰ ਕਰਮ ਵਾਲੀ ਦਾ ਬਹੁਤ ਖੁੱਲਾ ਤੇ ਬਣਤਰ ਬੁੰਤਰ ਵੀ ਬਹੁਤ ਚੰਗੀ ਆ ਝੋਟੀ ਦੀ। ਡਿਟੇਲ ਆਪਾਂ ਸਾਰੀ ਬਾਈ ਹੋਰਾਂ ਤੋਂ ਪੁੱਛਾਂਗੇ ਤੇ ਇੱਕ ਵਾਰੀ ਤੁਹਾਨੂੰ ਜਿਹੜੀ ਤੋਰ ਕੇ ਵੀ ਦਿਖਾਉਂਦੇ ਆ ਮੱਝ।
ਲੈ ਦੇਖੋ ਜੀ, ਇੱਕ ਵਾਰੀ ਤੁਰਦੀ ਤੇ ਨਿਗਾਹ ਮਾਰ ਲਿਓ। ਇੱਧਰ ਤੁਰਦੀ ਬਈ, ਇੱਧਰ ਇੱਧਰ ਦੇਖੋ, ਤੁਰਦੀ ਤੇ ਨਿਗਾਹ ਮਾਰੋ। ਚੰਗੀ ਝੋਟੀ ਆ ਜੀ, ਚੰਗੇ ਵਜਨ ਵਾਲੀ ਆ, ਚੰਗੇ ਕੱਦ ਕਾਠ ਦੀ ਆ ਤੇ ਹਵਾਨੇ ਹਵੂਨੇ ਦੀ ਬਣਤਰ ਬਹੁਤ ਸੋਹਣੀ ਆ। ਸਿੰਗਾਂ ਸੁੰਗਾਂ ਦੀ ਬਿਲਕੁਲ ਕੁੰਡੀ ਆ। ਡਿਟੇਲ ਆਪਾਂ ਸਾਰੀ ਜਿਹੜੀ ਇਹਦੀ ਬਾਈ ਤੋਂ ਪੁੱਛ ਲੈਂਦੇ ਆ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਇਹ ਜਿਹੜੀ ਝੋਟੀ ਤੋਰ ਕੇ ਦਿਖਾਈ ਆਪਾਂ, ਕਿਹੜਾ ਸੂਆ ਸੂਈ ਆ?
ਦੂਜਾ ਸੂਆ ਹੈ ਜੀ।
ਦੂਜਾ ਸੂਆ ਇਸ ਵਾਰ। ਕਿੰਨੇ ਦਿਨਾਂ ਦੀ ਸੂਈ ਆ?
ਇਹ ਹੈਗਾ 10 ਦਿਨ ਦਾ ਸੂਈ।
10 ਦਿਨਾਂ ਦੀ ਸੂਈ ਆ। ਤੇ ਬੱਚਾ ਕੀ ਆ ਬਾਈ ਮਗਰ? ਇਹ ਬੱਚਾ ਮਗਰ ਕੱਟਾ। ਤੇ ਦੁੱਧ ਕਿੰਨਾ ਕੁ ਤਿਆਰ ਆ ਬਾਈ ਹੁਣ 10 ਦਿਨਾਂ ਦੀ ਸੂਈ ਥੱਲੇ? ਪੂਰਾ ਤਸੱਲੀ ਵਾਲਾ ਤੇ ਜਾਇਜ਼ ਭਾਅ ਕੀ ਰੱਖਦਾ?
ਸਵਾ ਦੇ ਦੂੰ ਇੱਕ ਬੋਲੇ ਇੱਕ ਤੀਹ ਕਰ ਦੂੰ।
ਇੱਕ ਤੀਹ ਕਰਦਾ, ਸਵਾ ਹੀ ਦੇ ਦੇਗਾ। ਹੋਰ ਵੀ ਹੋ ਜੂ ਮਾਨਤਾਨ ਜੇ ਕੋਈ ਬੰਦਾ ਮੌਕੇ ਤੇ ਆਊ।
1000 2000 ਹੋ ਗਈ।
ਠੀਕ ਆ। ਤੇ ਇਹ ਬਾਈ ਨੇ ਜਿਹੜਾ ਮੁੱਲ ਕਰਿਆ ਜੀ, ਜੇ ਕਿਸੇ ਵੀ ਭਰਾ ਦੇ ਜਿਹੜੀ ਮੱਝ ਪਸੰਦ ਆਉਂਦੀ ਹੋਈ ਤਾਂ ਪਸ਼ੂ ਮੰਡੀ ਮਾਨਸਾ ਦੇ ਉੱਪਰ ਮੱਝ ਖੜੀ ਹੈ, ਇੱਥੇ ਆ ਕੇ ਤੁਸੀਂ ਜਿਹੜਾ ਭਾਈ ਮੱਝ ਇਹ ਖਰੀਦ ਸਕਦੇ ਹੋ। ਥਣਾਂ ਹਵਾਨੇ ਦੀ ਬਣਤਰ ਮੱਝ ਦੀ ਬਹੁਤ ਚੰਗੀ ਹੈ। ਲਓ ਜੀ, ਇੱਕ ਮੱਝ ਤੁਹਾਨੂੰ ਹੋਰ ਦਿਖਾਉਂਦੇ ਆ। ਅੱਗੋਂ ਖੜੀ ਜਿਹੜੀ ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ, ਸਿੰਗਾਂ ਦੀ ਥੋੜ੍ਹੀ ਜ਼ਰੂਰ ਖੁੱਲੀ ਆ ਤੇ ਵੱਡੀ ਮੱਝ ਆ, ਘਰ ਦੀ ਰੱਖੀ ਹੋਈ ਮੱਝ ਆ, ਬਿਲਕੁਲ ਤਾਜ਼ੀ ਸੂਈ ਆ। ਥਣਾਂ ਹਵਾਨੇ ਦੀ ਬਣਤਰ ਜਿਹੜੀ ਉਹ ਚੈੱਕ ਕਰ ਸਕਦੇ ਹੋ ਤੁਸੀਂ। ਵੱਡੀ ਮੱਝ ਆ, ਪੂਰੀ ਡਬਲ ਮੱਝ ਆ। ਡਿਟੇਲ ਆਪਾਂ ਇਹਦੀ ਸਾਰੀ ਬਾਈ ਤੋਂ ਪੁੱਛਾਂਗੇ। ਇੱਧਰ ਰੱਖੀ ਬਾਈ, ਬੋਡੀ ਢਾਂਚੇ ਦੀ ਚੈੱਕ ਕਰ ਲਓ ਤੁਸੀਂ, ਪੂਰੀ ਫੁੱਲ ਵਜਨ ਵਾਲੀ ਮੱਝ ਆ। ਤੇ ਥਣਾਂ ਹਵਾਨੇ ਦੀ ਬਣਤਰ ਦੇਖ ਸਕਦੇ ਹੋ ਤੁਸੀਂ। ਬਾਈ ਕਿਹੜਾ ਸੂਆ ਸੂਈ ਆ ਮੱਝ?
ਚੌਥਾ ਸੂਆ ਸੂਈ।
ਚੌਥਾ ਸੂਆ ਸੂਈ ਆ। ਤੇ ਕਿੰਨੇ ਦਿਨਾਂ ਦੀ ਸੂਈ ਆ ਬਾਈ?
ਪੰਜ ਬੰਦਣਾ ਬਈ ਅੱਜ।
5 ਦਿਨ ਸੂਈ ਨੂੰ ਹੋ ਗਏ ਤੇ ਚੌਥਾ ਸੂਆ। ਤੇ ਦੁੱਧ ਕਿੰਨਾ ਕੁ ਤਿਆਰ ਆ ਬਾਈ 5 ਦਿਨਾਂ ਦੀ ਸੂਈ ਥੱਲੇ?
10.5 ਕਿਲੋ ਤਿਆਰ ਆ ਬਾਈ, 13 ਕਿਲੋ ਦੁੱਧ ਦੇਊਗੀ।
ਠੀਕ ਆ, 10.5 ਕਿਲੋ ਬਾਈ ਕਹਿੰਦਾ ਵੀ ਦੁੱਧ ਇਸ ਟਾਈਮ ਤਿਆਰ ਆ ਬਾਈ, 13 ਕਿਲੋ ਦੁੱਧ ਦੀ ਜਿਹੜੀ ਪੂਰੀ ਤਸੱਲੀ ਆ। ਤੇ ਭਾਅ ਕੀ ਰੱਖਿਆ ਬਾਈ ਜਾਇਜ਼ ਆ?
ਜਾਇਜ਼ ਭਾਈ 1.8 ਦੀ ਦੇ ਦਾਂਗੇ ਬਈ।
1,08,000 ਦੇ ਵਿੱਚ ਹੋਰ ਵੀ ਮਾਨਤਾਨ ਹੋ ਜੂ।
ਮਾਨ ਤਾਨ ਮੌਕੇ ਤੇ ਕਰ ਦਾਂਗੇ।
ਠੀਕ ਆ, ਹੋਰ ਵੀ ਭਾਈ ਮਾਨਤਾਨ ਬਾਈ ਕਹਿੰਦਾ ਹੋਰ ਵੀ ਹੋ ਜੂ। ਜੇ ਕਿਸੇ ਵੀ ਭਰਾ ਦੇ ਮੱਝ ਪਸੰਦ ਆਉਂਦੀ ਹੋਈ, ਘਰ ਦੀ ਮੱਝ ਆ ਬਾਈਆਂ ਦੀ ਰੱਖੀ ਹੋਈ, 10 ਕਿਲੋ ਦੁੱਧ ਹੁਣ ਤਿਆਰ ਆ, ਵੱਡੀ ਮੱਝ ਆ, ਤਾਂ ਮਾਨਸਾ ਮੰਡੀ ਦੇ ਉੱਪਰ ਆ ਕੇ ਜਿਹੜੀ ਭਾਈ ਮੱਝ ਇਹ ਤੁਸੀਂ ਖਰੀਦ ਸਕਦੇ ਹੋ। ਇਸ ਤਰ੍ਹਾਂ ਦਾ ਮਾਲ ਜਿਹੜਾ ਮੰਡੀ 'ਤੇ ਅੱਜ ਪਹੁੰਚਿਆ ਹੋਇਆ ਤੁਹਾਨੂੰ ਦਿਖਾ ਦਈਏ। ਬਣੇ ਰਹੋ ਵੀਡੀਓ ਦੇ ਨਾਲ ਐਂਡ ਤੱਕ। ਇੱਕ ਦੋ ਨਗ ਜਿਹੜੇ ਆਪਾਂ ਹੋਰ ਤੁਹਾਨੂੰ ਕਵਰ ਕਰਕੇ ਦਿਖਾਉਣੇ ਆ, ਡਿਟੇਲ ਪੁੱਛਾਂਗੇ। ਇੱਧਰ ਆ ਬੂਰੀ ਖੜੀ ਆ ਬਾਈ, ਬਹੁਤ ਜ਼ਿਆਦਾ ਡਬਲ ਬੂਰੀ ਆ, ਚੰਗੇ ਕੱਦ ਵਿੱਢ ਦੀ ਮਾਲਕਣ ਤੇ ਥਣ ਹਵਾਨੇ ਦੀ ਬਣਤਰ ਦੇਖੋ ਤੁਸੀਂ, ਪਰ ਥੋੜ੍ਹੀ ਸਾਈਡ ਜ਼ਰੂਰ ਹੈਗੀ ਆ। ਵੱਡੀ ਮੱਝ ਆ ਜੀ, ਬੂਰੀ ਮੱਝ ਆ। ਤੇ ਹਵਾਨਾ ਹਵੂਨਾ ਦੇਖੋ ਕਰਮ ਵਾਲੀ ਦਾ, ਬਹੁਤ ਸੋਹਣਾ ਹਵਾਨਾ ਬਣਾਇਆ ਹੋਇਆ, ਬਹੁਤ ਜ਼ਿਆਦਾ ਡਬਲ ਮੱਝ ਆ। ਦੇਖੋ ਹਵਾਨਾ ਹਵੂਨਾ ਦੇਖੋ, ਬਿਲਕੁਲ ਉੱਪਰ ਸੂਹ ਤੱਕ ਚੜ੍ਹਦਾ, ਬੂਰੀ ਮੱਝ ਆ।
ਕਿੰਨਵਾਂ ਸੂਆ ਸੂਈ ਆ ਬਈ ਇਹ?
ਇਹ ਤੀਜਾ।
ਤੀਜਾ। ਬੱਚਾ ਕੀ ਆ ਮਗਰ ਇਹ?
ਕੱਟੀ ਹੈ।
ਬੱਚਾ ਮਗਰ ਕੱਟੀ ਆ ਜੀ। ਕਿੰਨੇ ਦਿਨਾਂ ਦੀ ਸੂਈ ਆ ਬਾਈ?
ਇਹ 12 ਕੁ ਦਿਨਾਂ ਦੀ ਸੂਈ।
12 ਦਿਨਾਂ ਦੀ ਸੂਈ। ਤੇ ਦੁੱਧ ਕਿੰਨਾ ਕੁ ਤਿਆਰ ਆ ਬਾਈ ਹੁਣ 12 ਦਿਨਾਂ ਦੀ ਸੂਈ ਥੱਲੇ?
15 ਕਿਲੋ ਤਿਆਰ ਹੈ।
15 ਕਿਲੋ ਪੂਰਾ ਤਸੱਲੀ ਵਾਲਾ। ਤੇ ਭਾਅ ਕੀ ਰੱਖਤਾ ਬਾਈ ਫਿਰ?
140।
1,40,000, ਵਿੱਚੋਂ ਮਾਨਤਾਨ ਹੋ ਜੂ ਖੁੱਲਾ ਹੈ। ਠੀਕ ਆ। ਤੇ ਦੁੱਧ ਬਾਈ ਪੂਰਾ ਤਿਆਰ, ਖੁੱਲਾ ਤਿਆਰ ਆ ਬਾਈ ਕਹਿੰਦਾ ਵੀ। ਤੋਰ ਕੇ ਦਿਖਾਇਆ ਵੀ ਮਾੜੀ। ਲੈ ਵੀ ਇੱਕ ਵਾਰੀ ਤੁਰਦੀ ਤੇ ਨਿਗਾਹ ਮਾਰ ਲਿਓ। ਮੱਝ ਬਹੁਤ ਡਬਲਾ। ਜੇ ਕਿਸੇ ਵੀ ਭਰਾ ਦੇ ਮੱਝ ਜਿਹੜੀ ਪਸੰਦ ਆਉਂਦੀ ਹੋਈ, ਡਿਟੇਲ ਆਪਾਂ ਬਾਈ ਤੋਂ ਪੁੱਛ ਲਈ ਸਾਰੀ। ਪਸ਼ੂ ਮੰਡੀ ਮਾਨਸਾ ਦੇ ਉੱਪਰ ਆ ਕੇ ਜਿਹੜਾ ਮੱਝ ਖਰੀਦ ਸਕਦੇ ਹੋ। ਬਹੁਤ ਜ਼ਿਆਦਾ ਡਬਲ ਮੱਝ ਆ। ਜੇ ਕੋਈ ਵੱਡੇ ਕੱਦ ਵਿੱਡ ਵਾਲੀ ਮੱਝ ਜਿਹੜਾ ਖਰੀਦਣ ਦਾ ਚਾਹਵਾਨ ਹੁੰਦਾ ਭਰਾ, ਤੇ ਬਹੁਤ ਜ਼ਿਆਦਾ ਖੁੱਲਾ ਡੁੱਲਾ ਲੇਵਾ ਮੱਝ ਦਾ ਦੇਖ ਸਕਦੇ ਹੋ ਤੁਸੀਂ। ਸਾਰੀ ਮੰਡੀ ਦੇ ਵਿੱਚੋਂ ਵੱਡੀ ਮੱਝ ਆ। ਮੋੜ ਲੈ ਬਾਈ। ਅੱਗੋਂ ਫੇਸ ਕੁਆਲਿਟੀ ਜਿਹੜੀ ਉਹ ਚੈੱਕ ਕਰ ਸਕਦੇ ਹੋ ਤੁਸੀਂ। ਚੰਗੀ ਫੇਸ ਕੁਆਲਿਟੀ ਦੀ ਆ, ਸਿੰਗਾਂ ਸੁੰਗਾਂ ਦੀ ਬਿਲਕੁਲ ਕੁੰਡੀ ਆ। ਤੇ ਬੋਡੀ ਢਾਂਚੇ ਦੀ ਦੇਖੋ ਬਹੁਤ ਜ਼ਿਆਦਾ ਖੁੱਲੀ ਡੁੱਲੀ ਤੇ ਉਨਾ ਹੀ ਜ਼ਿਆਦਾ ਖੁੱਲਾ ਡੁੱਲਾ ਬਾਈ ਲੇਵਾ ਗਾ ਕਰਮ ਵਾਲੀ ਦਾ। ਚੰਗਾ ਦੁੱਧ ਪਾ ਦੂਗੀ ਬਾਈ। ਤਾਜ਼ੀ ਹੋਈ ਸੂਈ ਆ। ਜੇ ਕਿਸੇ ਵੀ ਭਰਾ ਦੇ ਪਸੰਦ ਆਉਂਦੀ ਹੋਈ ਤਾਂ ਜਿਹੜਾ ਪਸ਼ੂ ਮੰਡੀ ਮਾਨਸਾ ਦੇ ਉੱਪਰ ਆ ਕੇ ਤੁਸੀਂ ਮੱਝ ਨੂੰ ਬਈ ਜਿਹੜੀ ਨੂੰ ਖਰੀਦ ਸਕਦੇ ਹੋ। ਲਓ ਜੀ, ਇੱਕ ਮੱਝ ਤੁਹਾਨੂੰ ਹੋਰ ਦਿਖਾਉਂਦੇ, ਇੱਕ ਵਾਰੀ ਖੜੀ ਤੇ ਨਿਗਾਹ ਮਾਰ ਲਓ। ਡਿਟੇਲ ਇਹਦੀ ਜਿਹੜੀ ਸਾਰੀ ਆਪਾਂ ਬਾਈ ਤੋਂ ਪੁੱਛਾਂਗੇ। ਇੱਕ ਵਾਰੀ ਖੜੀ ਨੂੰ ਚੈੱਕ ਕਰ ਲਓ ਮੱਝ ਨੂੰ। ਲਿੱਸੀ ਜ਼ਰੂਰ ਆ ਪਰ ਦੁੱਧ ਵਾਲੀ ਮੱਝ ਆ। ਅੱਗੋਂ ਦੇਖ ਸਕਦੇ ਹੋ ਫੇਸ ਕੁਆਲਿਟੀ ਦੀ ਆ। ਅੱਗੇ ਬੱਚਾ ਖੜਾ। ਤੋਰੀ ਮਈ ਨੂੰ ਖੋਲ ਕੇ ਇੱਕ ਵਾਰੀ ਤੁਰਦੀ ਤੇ ਨਿਗਾਹ ਮਾਰ ਲਿਓ। ਡਿਟੇਲ ਆਪਾਂ ਇਹਦੀ ਜਿਹੜੀ ਸਾਰੀ ਬਾਈ ਤੋਂ ਪੁੱਛਾਂਗੇ।
ਕਹਿੰਦੇ ਤਾਂ ਹੀ ਕਹਿੰਦੇ ਲਿਆਵਾਂਗੇ ਮੂਰੇ ਵੀ।
ਤੋਰ ਲਾ ਬਾਈ। ਲੈ ਵੀ ਇੱਕ ਵਾਰੀ ਤੁਰਦੀ ਤੇ ਨਿਗਾਹ ਮਾਰ ਲਓ। ਡਿਟੇਲ ਇਹਦੀ ਜਿਹੜੀ ਆਪਾਂ ਸਾਰੀ ਬਾਈ ਤੋਂ ਪੁੱਛਾਂਗੇ। ਮੱਝ ਲਿੱਸੀ ਜ਼ਰੂਰ ਆ ਪਰ ਦੁੱਧ ਵਾਲੀ ਮੱਝ ਆ। ਮੋੜ ਲੈ। ਅੱਗੋਂ ਫੇਸ ਕੁਆਲਿਟੀ ਦੇਖ ਸਕਦੇ ਹੋ, ਥਣ ਹਵਾਨੇ ਦੀ ਚੈੱਕ ਕਰ ਲਓ। ਸੋਹਣਾ ਆਰਡਰ ਆ ਤੇ ਇੱਕੋ ਜਿਹੇ ਥਣ ਆ ਚਾਰੇ। ਲਿੱਸੀ ਜ਼ਰੂਰ ਆ ਪਰ ਦੁੱਧ ਵਾਲੀ ਮੱਝ ਆ। ਬਾਕੀ ਆਪਾਂ ਸਾਰੀ ਗੱਲਬਾਤ ਜਿਹੜੀ ਤੁਹਾਡੀ ਬਾਈ ਨਾਲ ਕਰਵਾਉਂਦੇ ਆ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਬਾਈ ਨਾਂ ਦੱਸ ਆਪਣਾ।
ਆਪਣਾ ਨਾਮ ਕਾਲੂ ਸਿੰਘ ਜੀ, ਨਥੇਹਾ ਜੀ।
ਪਿੰਡ ਕਿਹੜਾ ਬਾਈ? ਨਥੇਹਾ। ਕਿਹੜਾ ਸੂਆ ਸੂਈ ਆ ਬਾਈ ਮੱਝ?
ਇਹ ਚੌਥਾ ਸੂਆ ਜੀ।
ਚੌਥਾ ਸੂਆ ਇਸ ਵਾਰ ਸੂਈ ਆ।
ਹਾਂਜੀ।
ਕਿੰਨੇ ਦਿਨਾਂ ਦੀ ਸੂਈ ਆ ਬਾਈ?
ਇਹ ਮੰਨ ਕੇ ਚੱਲੋ ਵੀ 12-13 ਦਿਨਾਂ ਦੀ ਸੂਈ ਹੈ ਜੀ।
12-13 ਦਿਨਾਂ ਦੀ ਸੂਈ ਆ। ਤੇ ਬੱਚਾ ਕੀ ਆ ਮਗਰ ਇਹ?
ਕੱਟੀ ਹੈ ਜੀ।
ਬੱਚਾ ਮਗਰ ਕੱਟੀ ਹੀ ਦੇਖ ਸਕਦੇ ਹੋ ਤੁਸੀਂ। 12-13 ਦਿਨ ਬਾਈ ਦੇ ਦੱਸਣ ਮੁਤਾਬਕ ਸੂਈ ਨੂੰ ਹੋ ਗਏ। ਬਾਈ 12-13 ਦਿਨਾਂ ਦੀ ਸੂਈ ਥੱਲੇ ਦੁੱਧ ਕਿੰਨਾ ਕੁ ਤਿਆਰ ਆ ਹੁਣ?
ਦੁੱਧ ਬਾਈ 11 ਕਿਲੋ ਆ ਹਾਜ਼ਰ।
11 ਕਿਲੋ ਪੂਰਾ ਤਸੱਲੀ ਕਰਾ ਦਾਂਗਾ।
ਹਾਂ
ਠੀਕ ਆ। ਆਲਾ ਦੋ ਡੰਗ ਚੋਵੇ ਚਾਹੇ ਤਿੰਨ ਡੰਗ ਚੋਲੇ।
ਹਾਂ ਬਾਈ, ਚਾਰ ਡੰਗ ਚੋ ਕੇ ਲੈ ਕੇ ਜਾਓ।
ਠੀਕ ਆ। ਤੇ ਚਵਾਈ ਚੂਈ ਦੀ ਬੋਲੀ ਆ ਬਾਈ ਪੂਰੀ?
ਹਾਂ ਹਾਂ, ਜਮਾ ਸਹੀ ਹੈ ਬਾਈ ਚਵਾਈ।
ਠੀਕ ਆ। ਤੇ ਭਾਅ ਭੂ ਕੀ ਰੱਖਤਾ ਜਾਇਜ਼ ਆ?
ਭਾਅ ਇਹਦਾ ਬਾਈ 85,000।
ਦੇਣ ਲੈਣ ਹੋਰ ਵੀ ਹੋ ਜੂ ਮੌਕੇ ਤੇ ਮਾਨਤਾਨ।
ਹਾਂ, ਮੌਕੇ ਤੇ ਕੋਈ ਨਾ ਕੋਈ ਕਰ ਦਾਂਗੇ ਬਾਈ ਮਾਨ ਤਾਨ।
ਠੀਕ ਆ। ਤੇ ਸੰਪਰਕ ਆਪਣਾ?
ਆਪਣਾ 62847 18048।
ਠੀਕ ਹੈ। ਠੀਕ ਹੈ ਜੀ, ਇਹ ਬਾਈ ਦਾ ਫੋਨ ਨੰਬਰ ਆ ਤੇ ਜੇ ਕਿਸੇ ਵੀ ਭਰਾ ਦੇ ਮੱਝ ਪਸੰਦ ਆਉਂਦੀ ਹੋਈ ਤਾਂ ਬਾਈ ਨਾਲ ਜਿਹੜਾ ਸੰਪਰਕ ਬਣਾ ਸਕਦੇ ਤੁਸੀਂ। ਮੱਝ ਲਿੱਸੀ ਜ਼ਰੂਰ ਆ, ਪਰ ਦੁੱਧ ਵਾਲੀ ਮੱਝ ਆ ਜੀ, ਦੇਖ ਸਕਦੇ ਹੋ ਤੁਸੀਂ। ਥੋੜ੍ਹੀ ਜਿਹੀ ਮਾਮੂਲੀ ਸਾਈਡ ਤਾਂ ਹੈਗੀ ਆ ਬਾਈ, ਹਨਾ? ਤੇ ਦੁੱਧ ਬਾਈ ਕਹਿੰਦਾ ਵੀ ਇੱਕੋ ਜਿਹੀ ਆ।
ਨਹੀਂ ਨਹੀਂ, ਸਹੀ ਆ।
ਠੀਕ ਆ, ਜੇ ਕਿਸੇ ਵੀ ਭਰਾ ਦੇ ਪਸੰਦ ਆਉਂਦੀ ਹੋਈ।
ਜੇ ਬਾਈ ਤੇਰਾ ਕੋਈ ਚੈਨਲ ਦੇਖ ਕੇ ਉਹ 1000 ਰੁਪਈਆ ਆਪਾਂ ਹੋਰ ਵੀ ਮਾਣ ਕਰ ਦਾਂਗੇ।
ਠੀਕ ਆ ਬਾਈ। ਬਾਈ ਕਹਿੰਦਾ ਵੀ ਜੇ ਕੋਈ ਵੀਡੀਓ ਦੇਖ ਕੇ ਆਉਂਦਾ ਤਾਂ 1000 ਰੁਪਈਆ ਜਿਹੜਾ ਹੋਰ ਵੀ ਵਿੱਚੋਂ ਲੈਸ ਹੋ ਜਾਊਗਾ।